ਜਿਹੜੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹ ਅਸੀਂ 54 ਨੰਬਰ ਐਫਆਈਆ ਦੇ ਵਿੱਚ ਕਰ ਰਹੇ ਆ ਜਿਹੜੀ ਇਨਸੀਡੈਂਟ ਸਾਡੇ ਇੱਥੇ 30 ਤਰੀਕ ਨੂੰ ਹੋਇਆ ਸੀਗਾ ਕੋਟੀਆਰ ਮੈਰੀਟ ਹੋਟਲ ਹੈਗਾ ਮੁੰਜੀਠਾ ਰੋਡ ਉਹਦੇ ਵਿੱਚ ਬੜਾ ਇਹਦੇ ਵਿੱਚ ਅਨਫੋਰਚੂਨੇਟ ਸੀਰੀਅਸ ਕਿ ਹਸਬੰਡ ਔਰ ਵਾਈਫ ਜਿਹੜੇ ਸੀਗੇ ਫੰਕਸ਼ਨ ਕਰਕੇ ਫੰਕਸ਼ਨ ਵੇਖ ਕੇ ਪੁੱਤਲੀ ਘਰ ਚੌਂਕ ਤੋਂ ਜਿਹੜਾ ਸੀਗਾ ਇੱਧਰ ਨੂੰ ਆ ਰਹੇ ਸੀਗੇ ਔਰ ਰਸਤੇ ਦੇ ਵਿੱਚ ਇਹ ਜਿਹੜੇ ਦੋਸ਼ੀ ਹੈਗੇ ਨੇ ਉਹਨਾਂ ਨੇ ਸਕੂਟਰੀ ਮਾਰ ਕੇ ਡੇਕ ਕੇ ਦਾਤਰ ਦਾ ਬਾਹਰ ਕਰਕੇ ਇਹਨਾਂ ਦੇ ਕੋਲੋਂ ਜਿਹੜੀਆਂ ਸੀਗੀਆਂ ਚੀਜ਼ਾਂ ਲੁੱਟ ਕੋ ਕੀਤੀ ਸੀਗੀ ਤੋ ਇਸ ਦੇ ਵਿੱਚ ਅਸੀਂ ਮਕਦਮਾ ਦਰਜ ਕਰਕੇ ਦੋ ਦੋਸ਼ੀ ਜਿਹੜੇ ਹੈਗੇ ਆ ਸੰਨੀ ਪੁੱਤਰ ਲਖਾ ਸਿੰਘ ਤਰਨਤਾਰਨ ਦਾ ਪੱਟੀ ਵਾਸੀ ਜ਼ਿਲ੍ਹਾ ਤਰਨਤਾਰਨ ਦਾ ਆ ਉਹਦਾ ਜੋਸ਼ੀ ਸਿੰਘ ਜਿਹੜਾ ਤਰਸੇਮ ਸਿੰਘ ਜਿਹੜਾ ਹੈਗਾ ਪੱਟੀ ਜ਼ਿਲ੍ਹਾ ਤਰਨਤਾਰਨ ਦਾ ਬਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈਗਾ ਇੱਕ ਖਡਾਉਣਾ ਪਿਸਤੌਲ ਔਰ ਇਹਦੇ ਨਾਲ ਇੱਕ ਦਾਤਰ ਔਰ ਇਹਨਾਂ ਦੇ ਵਰਤ ਵਿੱਚ ਵਰਤੀ ਗਈ ਜਿਹੜੀ ਸਕੂਟਰੀ ਹੈ ਜਿਹੜੀ ਬਰਮਲ ਕਾਲੀ ਹੈ ਬਾਕੀ ਦੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਵੀ ਜਿਹੜਾ ਹੈਗਾ ਜਲਦ ਜਿਹੜੀ ਹੈਗੀ ਹੈ ਗ੍ਰਿਫਤਾਰੀ ਇਹਨਾਂ ਦਾ ਜਿਹੜਾ ਹੈਗਾ ਹੁਣੇ ਹਜੇ ਇਹਨਾਂ ਨੂੰ ਅਰੇਸਟ ਕੀਤਾ ਗਿਆ ਇਨੀਸ਼ੀਅਲ ਹੈਗੀ ਆ ਇਹਨਾਂ ਦੇ ਬਰੀਕੀ ਨਾਲ ਪੁੱਛਗਛ ਕਰਕੇ ਇਹਨਾਂ ਦਾ ਜਿਹੜਾ ਹੈਗਾ ਬਾਕੀ ਕਾਰਨਾ ਸ਼ੁਰੂ ਕੀਤਾ ਗਿਆ ਹੈ